ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਡੀਆਈਜੀ ਸਾਹਿਬ ਸ਼੍ਰੀ ਹਰਚਰਨ ਭੁੱਲਰ ਜੀ ਆਈਪੀਐਸ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਾਰਵਾਈ ਕਰਦੇ ਹੋਏ ਤਲਵੰਡੀ ਪੁਲਿਸ ਵੱਲੋਂ ਇੱਕ ਜਿਹੜਾ ਹੈਗਾ ਤਿੰਨ ਸਾਲ ਪੁਰਾਣਾ ਮਰਡਰ ਕੇਸ ਜਿਹੜਾ ਉਹ ਟਰੇਸ ਕੀਤਾ ਗਿਆ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ, ਤਫਤੀਸ਼ ਕਰਦੇ ਹੋਏ ਇੰਸਪੈਕਟਰ ਸਰਬਜੀਤ ਸਿੰਘ ਅ, ਕੌਰ ਤੇ ਉਹਦੀ ਟੀਮ ਦੇ ਵੱਲੋਂ ਬੜੀ ਮਿਹਨਤ ਨਾਲ ਕਾਰਵਾਈ ਕਰਦੇ ਹੋਏ ਤੇ ਉਹਦੇ ਵਿੱਚ ਇਹਨਾਂ ਨੂੰ ਦੋ- ਚਾਰ ਦੋਸ਼ੀਆਂ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ। ਤੇ ਇਹ ਮਿਤੀ ਅਠਾਰਾਂ ਤਰੀਕ ਨੂੰ ਜਿਹੜਾ ਹੈਗਾ ਅਠਾਰਾਂ ਬਾਰਾਂ ਇੱਕੀ ਨੂੰ ਇੱਕ ਜਿਹੜਾ ਹੈਗਾ ਵਿਅਕਤੀ ਜਗਸੀਰ ਸਿੰਘ ਨਾਮ ਦਾ, ਸਨ of Jaswinder Singh, ਵਾਸੀ ਬਹਿਮਣ ਸਿੰਘ ਜੱਸਾ, ਇਹ ਆਪਣੇ ਮੋਟਰਸਾਈਕਲ ਦੇ ਕੋਲ ਮਰਿਆ ਪਾਇਆ ਗਿਆ ਸੀ, ਜਿਹਦੇ ਤੇ ਉਸ ਵੇਲੇ ਮੌਕੇ ਦੇ ਹਾਲਾਤਾਂ ਦੇ ਮੁਤਾਬਕ ਇੱਕ ਸੌ ਚੁਹੱਤਰ ਦੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਗਈ ਸੀ। ਪਰ ਬਾਅਦ ਦੇ ਵਿੱਚ ਇਹਦਾ ਜਿਹੜਾ ਫਾਦਰ ਜਸਵਿੰਦਰ ਸਿੰਘ ਸੀਗਾ, ਉਹ ਅ, ਮਤਲਬ ਇਸ ਚੀਜ਼ ਦਾ ਜਿਹੜਾ ਹੈਗਾ ਇਤਰਾਜ਼ ਕਰਦਾ ਸੀਗਾ ਤੇ ਉਹਨੇ ਦੱਸਿਆ ਵੀ ਇਹ ਜਿਹੜੀ ਹੈ ਸ਼ੱਕੀ ਮੌਤ ਹੈ, ਤੇ ਉਹਨੇ ਦਰਖਾਸਤਾਂ ਜਿਹੜੀਆਂ ਹੈਗੀਆਂ ਉੱਚ ਅਫਸਰਾਂ ਪਾਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਮੇਰੇ ਲੜਕੇ ਦਾ ਕਤਲ ਜਿਹੜਾ ਹੈਗਾ ਮੇਰੇ ਭਰਾ ਰਮਿੰਦਰ ਸਿੰਘ, ਅ, ਜੋ ਕਿ ਰਿਟਾਇਰਡ ਇੱਕ ਜਿਹੜਾ ਹੈਗਾ ਉਹ ਪੁਲਿਸ ਅਫਸਰ ਹੈ, ਵੀ ਉਹਨੇ ਜਿਹੜਾ ਹੈਗਾ ਜ਼ਮੀਨ ਦੇ ਲਾਲਚ 'ਚ ਕਰਵਾਇਆ ਹੈਗਾ। ਤੇ ਉਹ ਫਿਰ ਮੁਕੱਦਮੇ ਦੇ ਵਿੱਚ ਜਿਹੜੀ ਹੈਗੀ ਹੈ ਮੁਕ- ਅ, ਉਹਦੇ ਦਰਖਾਸਤਾਂ ਦੀ ਪੜਤਾਲ ਕਰਦੇ ਹੋਏ ਐਸਪੀ ਉਸ ਅ, ਸ- ਸਮੇਂ ਦੇ ਐਸਪੀ ਸਾਹਿਬ ਸੀਗੇ ਪੀਬੀਆਈ ਦੇ ਬਠਿੰਡੇ ਲੱਗੇ ਹੋਏ, ਤੇ ਉਹਨਾਂ ਨੇ ਉਹਦੇ ਪੜਤਾਲ ਕਰਦੇ ਹੋਏ ਇੱਕ ਮੁਕੱਦਮਾ ਨੰਬਰ ਉਨਤਾਲੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਏ ਦੋ ਸੌ ਉਨਾਸੀ ਆਈਪੀਸੀ ਥਾਣਾ ਤਲਵੰਡੀ ਦਰਜ ਰਜਿਸਟਰ ਕਰਵਾਇਆ ਸੀਗਾ। ਤੇ ਉਹ ਜਿਹੜਾ ਮੁਕੱਦਮਾ ਹੈਗਾ ਬਾਅਦ ਦੇ ਵਿੱਚ ਜਿਹੜਾ ਹੈਗਾ ਕੋਈ ਸੁਰਾਗ ਨਾ ਮਿਲਣ ਕਰਕੇ ਜਿਹੜਾ ਹੈਗਾ ਉਹ ਅਨਟਰੇਸ ਭਰੀ ਸੀ ਉਹਦੇ ਵਿੱਚ, ਤੇ ਉਹ ਜੱਜ ਸਾਹਿਬ ਨੇ ਰੀਇਨਵੈਸਟੀਗੇਸ਼ਨ ਦੀ ਫਿਰ ਮੂਵ ਕਰਤੀ ਸੀਗੀ, ਵਾਪਸ ਜਿਹੜੀ ਹੈਗੀ ਹੈ ਐਸਐਚਓ ਸਾਹਿਬ ਨੂੰ ਭੇਜਤੀ ਸੀਗੀ, ਜਿਹਦੇ ਤੇ ਜਸਵਿੰਦਰ ਸਿੰਘ ਜਿਹੜਾ ਸੀਗਾ ਅ, ਮ੍ਰਿਤਕ ਦਾ ਪਿਤਾ, ਉਹ ਜਿਹੜਾ ਹੈਗਾ ਫੇਰ ਇਸ ਗੱਲ ਤੇ ਜਿਹੜਾ ਹੈਗਾ ਉਹਦੀ ਤਸੱਲੀ ਨਹੀਂ ਸੀ ਤੇ ਉਸ ਨੂੰ ਇਸ ਗੱਲ ਦਾ ਪੂਰਾ ਭਰੋਸਾ ਸੀ ਕਿ ਉਹਦੇ ਲੜਕੇ ਨੂੰ ਜਿਹੜਾ ਹੈਗਾ ਮਾਰਿਆ ਗਿਆ। ਤੇ ਉਹ ਫਿਰ ਪੇਸ਼ ਹੋ ਕੇ ਉੱਚ ਅਫਸਰਾਂ ਪਾਸ ਦਰਖਾਸਤਾਂ ਦਿੰਦਾ ਰਿਹਾ ਤੇ ਮਾਣਯੋਗ ਐਸਐਸਪੀ ਸਾਹਿਬ ਸ਼- ਮੈਡਮ ਅਮਨੀਤ ਕੌਂਡਲ ਜੀ ਦੇ ਪੇਸ਼ ਹੋਇਆ। ਮੇਰੇ ਪਾਸ ਵੀ ਕਾਫੀ ਸਮੇਂ ਤੋਂ ਉਹ ਜਿਹੜਾ ਹੈਗਾ ਆਪਣਾ ਆ ਕੇ ਆਪਣੀ ਜਿਹੜੀ ਹੈਗੀ ਹੈ ਅ, ਅ, ਇਨਸਾਫ ਦੀ ਮੰਗ ਕਰਦਾ ਸੀਗਾ, ਜਿਹਦੇ ਤੇ ਫਿਰ ਅਸੀਂ ਸਾਰਿਆਂ ਨੇ ਜਿਹੜਾ ਹੈਗਾ ਰਲ ਕੇ ਤੇ ਇਹਦੇ ਤੇ ਜਿਹੜੀ ਹੈਗੀ ਹੈ ਤਫਤੀਸ਼ ਕੀਤੀ, ਖੁਫੀਆ ਸੋਰਸ ਛੱਡੇ ਤੇ ਟੈਕਨੀਕਲ ਐਵੀਡੈਂਸ ਦੀ ਮਦਦ ਦੇ ਨਾਲ ਤੇ ਹੋਰ ਕੁਝ ਜਿਹੜੇ ਹੈਗੇ ਆ ਗਵਾਹਾਂ ਦੀ ਮਦਦ ਦੇ ਨਾਲ ਅਸੀਂ ਜਿਹੜਾ ਹੈਗਾ ਇਹਨੂੰ ਮੁਕੱਦਮੇ ਨੂੰ ਟਰੇਸ ਕੀਤਾ। ਤੇ ਇਸ ਮੁਕੱਦਮੇ ਦਾ ਜਿਹੜੇ ਹੈਗੇ ਆ ਮੁੱਖ ਦੋਸ਼ੀ ਜਿਹੜਾ ਇੱਕ ਲੱਖੀ ਸਿੰਘ ਹੈਗਾ, ਇਹ ਹੈਗਾ ਜਗਜੀਤ ਸਿੰਘ ਸਨ of Jagjit Singh Jagga, R O Behman Jassa Singh ਵਾਲਾ, ਥਾਣਾ ਤਲਵੰਡੀ। ਦੂਜਾ ਹੈਗਾ ਧੰਨਾ ਸਿੰਘ ਸਨ of Karnail Singh, ਇਹ ਵੀ ਬਹਿਮਣ ਜੱਸੇ ਦਾ ਹੈਗਾ। ਤੇ ਤੀਜਾ ਹੈਗਾ ਰਮਿੰਦਰ ਸਿੰਘ, ਜਿਹੜਾ ਕਿ ਇੱਕ ਜਿਹੜਾ ਹੈਗਾ ਰਿਟਾਇਰਡ ਜਿਹੜਾ ਹੈਗਾ ਪੁਲਿਸ ਅਫਸਰ ਹੈਗਾ ਤੇ son of Arjan Singh, resident of Behman Jassa Singh ਵਾਲਾ, ਹਾਲ ਜਿਹੜਾ ਹੈਗਾ ਜੁਝਾਰ ਨਗਰ ਬਠਿੰਡਾ ਇਹਦੀ ਜਿਹੜੀ ਹੈਗੀ ਹੈ ਰਿਹਾਇਸ਼ ਹੈਗੀ ਆ। ਤੇ ਇਹਨਾਂ ਨੂੰ ਤੇ ਚੌਥਾ ਇੱਕ Manpreet Singh son of Joginder Singh, resident of Gurusar Jagga. ਇਹਨਾਂ ਨੂੰ ਚਾਰਾਂ ਨੂੰ ਇਸ ਮੁਕੱਦਮੇ ਦੇ ਵਿੱਚ ਹਾਲ ਦੀ ਘੜੀ ਇਹ ਜਿਹੜੀ ਹੈਗੀ ਹੈ ਅਰੈਸਟ ਪਾਈ ਹੈ ਇਹਨਾਂ ਦੀ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੇ ਪਤਾ ਲੱਗਿਆ ਹੈਗਾ ਵੀ ਇਹਨਾਂ ਨੂੰ ਜਿਹੜਾ ਹੈਗਾ ਵੀ ਮੈਂ ਦੋ ਹੋਰ ਅਣਪਛਾਤੇ ਬੰਦੇ ਵੀ ਇਹਨਾਂ ਦੇ ਨਾਲ ਸੀਗੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੱਖੀ ਸਿੰਘ ਪਾਸੋਂ ਜਿਹੜੀ ਹੈਗੀ ਹੈ ਇੱਕ ਰਾਡ ਜਿਹੜੀ ਹੈਗੀ ਹੈ ਜਿਹੜੀ ਜਿਹਦੇ ਨਾਲ ਕਤਲ ਕੀਤਾ ਸੀਗਾ ਉਹਨੇ, ਉਹ ਬਰਾਮਦ ਕੀਤੀ ਹੈਗੀ ਹੈ ਇੰਸਪੈਕਟਰ ਸਰਬਜੀਤ ਕੌਰ ਤੇ ਇਹਨਾਂ ਦੀ ਟੀਮ ਨੇ। ਤੇ ਇੱਕ ਜਿਹੜੀ ਹੈਗੀ ਹੈ ਕਾਰ ਜਿਹੜੀ ਹੈਗੀ ਹੈ ਉਸ ਸਮੇਂ ਮੌਕੇ ਤੇ ਜਿਹੜੀ ਹੈਗੀ ਹੈ ਵਾਰਦਾਤ ਦੇ ਵਿੱਚ ਵਰਤੀ ਗਈ ਸੀ, ਪੀ ਬੀ ਜ਼ੀਰੋ ਤਿੰਨ ਏ ਆਰ ਬਹੱਤਰ ਤਰਾਨਵੇਂ ਵਿਟਾਰਾ ਬਰੀਜ਼ਾ ਚਿੱਟੇ ਰੰਗ ਦੀ ਗੱਡੀ ਸੀਗੀ ਇਹ ਦੋ ਹਜ਼ਾਰ ਸਤਾਰਾਂ ਮਾਡਲ, ਇਹ ਵੀ ਜਿਹੜੀ ਹੈਗੀ ਹੈ ਇਹਨਾਂ ਨੇ ਬਰਾਮਦ ਕਰ ਲਈ ਹੈਗੀ ਹੈ।
ਸਰ, ਕੀ ਕਾਰਨ ਕੀ ਸੀਗਾ ਤੇ ਇਹ ਜਿਹੜਾ ਅ, ਪੁਲਿਸ ਅਧਿਕਾਰੀ ਸੀਗਾ ਕਿਉਂ ਮਰਵਾਇਆ, ਕੀ ਮਾਮਲਾ ਨਿਕਲਿਆ ਸਰ?
ਕਾਰਨ ਇਹੀ ਹੈ ਕਿ ਜਿਵੇਂ ਕਿ ਇਹਦਾ ਮ੍ਰਿਤਕ ਦਾ ਪਿਤਾ ਦੱਸਦਾ ਸੀ ਜਸਵਿੰਦਰ ਸਿੰਘ ਵੀ ਇਹਨਾਂ ਦੀ ਕੋਈ ਤਿੰਨ ਕਨਾਲ ਨੂੰ ਲੈ ਕੇ ਕੋਈ ਰੌਲਾ ਸੀਗਾ ਜਗ੍ਹਾ ਦਾ ਆਪਣੇ ਭਰਾ ਦੇ ਨਾਲ, ਜਿਹੜੀ ਇਹਦੀ ਰਮਿੰਦਰ ਸਿੰਘ ਦੇ ਨਾਲ ਜਿਹੜਾ ਰੌਲਾ ਸੀਗਾ, ਤੇ ਇਹਦੀ ਮਾਤਾ ਨੇ ਜਿਹੜੀ ਹੈਗੀ ਹੈ ਜਗ੍ਹਾ ਜਿਹੜੀ ਹੈਗੀ ਹੈ ਜਸਵਿੰਦਰ ਸਿੰਘ ਦੇ ਨਾਂ ਤਿੰਨ ਕਨਾਲਾਂ ਜਿਹੜੀ ਹੈਗੀ ਹੈ ਉਹ ਵੱਧ ਲਵਾਤੀ ਸੀਗੀ, ਜਿਹਦੇ ਕਰਕੇ ਇਹ ਖੁੰਦਕ ਖਾਂਦਾ ਸੀਗਾ ਰਮਿੰਦਰ ਸਿੰਘ ਤੇ ਇਹ ਤੋਂ ਆਪਣੀ ਜਗ੍ਹਾ ਵਾਪਸ ਮੰਗਦਾ ਸੀਗਾ।
ਰਮਿੰਦਰ ਰਮਿੰਦਰ ਸਿੰਘ।
ਪਰ ਉਹ ਜਿਹੜਾ ਹੈਗਾ ਉਸ ਗੱਲ ਤੇ ਜਿਹੜਾ ਹੈਗਾ ਮਤਲਬ ਬਲਜ਼ਿੱਦ ਸੀਗਾ ਵੀ ਮੈਨੂੰ ਇਹ ਜਿਹੜੀ ਹੈਗੀ ਹੈ ਮੇਰੀ ਮਾਤਾ ਨੇ ਦਿੱਤੀ ਹੈ ਤੇ ਉਹਨਾਂ ਦੇ ਨਾਲ ਗੱਲ ਕਰ, ਜਿਹਦੇ ਦੇ ਕਰਕੇ ਫਿਰ ਇਹਨਾਂ ਨੇ ਜਿਹੜਾ ਹੈਗਾ ਇਹ ਰਮਿੰਦਰ ਸਿੰਘ ਨੇ ਆਪਣਾ ਬਾਕੀ ਆਪਣੇ ਮਦਦ ਲੈ ਕੇ ਇਹਨਾਂ ਦੀ ਲੱਖੀ ਸਿੰਘ ਵਗੈਰਾ ਦੀ, ਧੰਨਾ ਸਿੰਘ ਦੀ, ਤੇ ਇਹਨਾਂ ਦਾ ਜਿਹੜਾ ਹੈਗਾ ਉਹ ਮਤਲਬ ਜਿਹੜਾ ਹੈਗਾ ਕਤਲ ਕਰ ਦਿੱਤਾ।
ਕਿ ਰਾਡ ਮਾਰ ਕੇ ਕੀਤਾ ਗਿਆ ਸੀ ਕਤਲ ਸਰ? ਐਕਸੀਡੈਂਟ ਹੋਇਆ, ਪਹਿਲਾਂ ਗੱਡੀ ਮਾਰੀ, ਰਾਡ ਮਾਰੀ, ਕਿਸ ਤਰ੍ਹਾਂ ਦਾ ਅ, ਵਕੂਆ ਹੋਇਆ ਸਰ?
ਹਾਂ, ਇਹ ਦੱਸਿਆ ਇਹਨਾਂ ਨੇ ਮੁੱਢਲੀ ਪੁੱਛਗਿੱਛ ਤੇ ਆਪਣੀ ਤੇ ਦੱਸਿਆ ਵੀ ਜਦੋਂ ਇਹ ਲੜਕਾ ਜਿਹੜਾ ਹੈਗਾ ਮਰਨ ਵਾਲਾ ਜਗਸੀਰ ਸਿੰਘ, ਇਹ ਆਪਣੀ ਰਿਫਾਈਨਰੀ 'ਚ ਨੌਕਰੀ ਕਰਦਾ ਸੀਗਾ ਤੇ ਉਸ ਦਿਨ ਜਿਹੜਾ ਹੈਗਾ ਇਹ ਇਕੱਠੇ ਹੋਏ ਜਿਹੜੇ ਦੋਸ਼ੀ ਹੈਗੇ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਆ ਉਸ ਸਮੇਂ ਜਿਹੜਾ ਇੱਕ ਤਾਂ ਲੱਖੀ ਸਿੰਘ ਤੇ ਇੱਕ ਧੰਨਾ ਸਿੰਘ ਤੇ ਇੰਸਪੈਕਟਰ ਰਮਿੰਦਰ ਸਿੰਘ ਤੇ ਦੋ ਹੋਰ ਅਣਪਛਾਤੇ ਬੰਦੇ ਜਿਹੜੇ ਹੈਗੇ ਆ ਉਸ ਸਮੇਂ ਜਿਹੜੇ ਹੈਗੇ ਆ ਉਸ ਕਾਰ ਦੇ ਵਿੱਚ ਮੌਜੂਦ ਸੀ। ਇਹ ਇਕੱਠੇ ਹੋਏ ਪਿੰਡ ਬਹਿਮਣ ਜੱਸੇ ਵਿਖੇ। ਉਸ ਤੋਂ ਬਾਅਦ ਜਿਹੜੇ ਹੈਗੇ ਆ ਉਹ ਲੜਕਾ ਰਿਫਾਈਨਰੀ ਤੋਂ ਜਦੋਂ ਆ ਰਿਹਾ ਸੀਗਾ ਰਾਤ ਨੂੰ ਸਾਢੇ ਸੱਤ ਵਜੇ, ਸੱਤ ਸਾਢੇ ਸੱਤ ਦਾ ਟਾਈਮ ਸੀ ਦੱਸਦੇ ਆ ਰਾਤ ਦਾ, ਤੇ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੇ ਜਦੋਂ ਰਾਹ ਦੇ ਵਿੱਚ ਉਹਨੂੰ ਗੱਡੀ ਹਿੱਟ ਕੀਤੀ ਪਿੰਡ ਦੇ ਕੋਲ ਆ ਕੇ, ਤੇ ਉਹ ਗੱਡੀ ਦੇ ਹਿੱਟ ਕਰਨ ਦੇ ਨਾਲ ਜਿਹੜੀ ਉਹਦੀ ਪੱਗ ਜਿਹੜੀ ਹੈਗੀ ਹੈ ਤੇ ਕਿੱਟ ਜਿਹੜੀ ਹੈਗੀ ਹੈ ਉੱਥੇ ਜਿਹੜੀ ਉਹਨੇ ਪਿੱਛੇ ਟੰਗੀ ਹੋਈ ਸੀ ਬੈਗ ਦੇ ਰੂਪ 'ਚ, ਉਹ ਜਿਹੜੀ ਉੱਥੇ ਡਿੱਗ ਪਈ ਦੂਰ। ਤੇ ਉਸ ਤੋਂ ਬਾਅਦ ਜਿਹੜਾ ਜਦੋਂ ਉਹ ਆਪਣਾ ਪਿੰਡ ਦਾ ਮੋੜ ਮੋੜਨ ਲੱਗਿਆ ਤਾਂ ਉਹਦਾ ਮੋਟਰਸਾਈਕਲ ਅਨਬੈਲੈਂਸਡ ਹੋ ਗਿਆ ਤੇ ਉਹ ਜਿਹੜਾ ਹੈਗਾ ਆਪਣੇ ਮੋਟਰਸਾਈਕਲ ਦੇ ਨਾਲ ਉੱਥੇ ਡਿੱਗ ਪਿਆ। ਜਿਹਦੇ ਤੋਂ ਬਾਅਦ ਜਿਹੜਾ ਹੈਗਾ ਇਹਨੇ ਜਿਹੜਾ ਹੈਗਾ ਲੱਖੀ ਸਿੰਘ ਤੇ ਜਿਹੜਾ ਰਮਿੰਦਰ ਸਿੰਘ ਤੇ ਧੰਨਾ ਸਿੰਘ ਇਹ ਗੱਡੀ ਤੋਂ ਬਾਹਰ ਨਿਕਲੇ ਤੇ ਚੌਥਾ ਇੱਕ ਹੋਰ ਬੰਦਾ ਵੀ ਜਿਹੜਾ ਅਣਪਛਾਤਾ ਹੈਗਾ ਉਹ ਬਾਹਰ ਨਿਕਲਿਆ, ਤੇ ਇਹਨਾਂ ਨੇ ਆਪਸ 'ਚ ਰਲ ਕੇ ਜਿਹੜਾ ਹੈਗਾ ਤੇ ਇਹਦੇ ਜਿਹੜੀ ਹੈਗੀ ਹੈ ਪਹਿਲਾਂ ਲੱਖੀ ਸਿੰਘ ਨੇ ਜਿਹੜੇ ਇਹਦੇ ਸਿਰ ਦੇ ਵਿੱਚ ਜਿਹੜੀਆਂ ਹੈਗੀਆਂ ਸੱਟਾਂ ਮਾਰੀਆਂ, ਤੇ ਜਿਹੜੇ ਹੈਗੇ ਆ ਬਾਕੀ ਜਿਹੜੇ ਦੂਸਰੇ ਦੋਸ਼ੀ ਹੈਗੇ ਆ ਉਹਨਾਂ ਨੇ ਵੀ ਜਿਹੜਾ ਹੈਗਾ ਆਪਣੀਆਂ ਰੋਡਾਂ ਦੇ ਨਾਲ ਇਹਦੇ ਸੱਟਾਂ ਮਾਰੀਆਂ, ਜਿਹਦੇ 'ਚ ਇਹਦੇ ਬਾਂਹ 'ਤੇ ਵੀ ਸੱਟਾਂ ਲੱਗੀਆਂ ਤੇ ਇਹਦੇ ਸਿਰ ਦੇ ਵਿੱਚ ਮਲਟੀਪਲ ਫ੍ਰੈਕਚਰ ਜਿਹੜੇ ਹੈਗੇ ਆ ਡਾਕਟਰੀ ਰਿਪੋਰਟ ਦੇ ਨਾਲ ਆਏ ਹੋਏ ਹੈਗੇ ਆ।
ਸਰ, ਫਿਰ ਇਹਨੇ ਹਾਦਸਾ ਬਣਾਤਾ ਇਹਨਾਂ ਨੇ ਇਹਨੂੰ ਪੂਰਾ।
ਹਾਂ, ਇਹ ਉਸ ਤੋਂ ਬਾਅਦ ਜਿਹੜੇ ਹੈਗੇ ਆ ਇਹ ਉੱਥੇ ਚਲੇ ਗਏ ਤੇ ਉਹ ਇਹ ਆਪਣਾ ਜਿਹੜਾ ਹੈਗਾ ਆਪਣੇ ਆਪਣੇ ਘਰਾਂ ਨੂੰ ਜਾ ਕੇ ਆਰਾਮ ਨਾਲ ਸੌਂ ਗਏ, ਤੇ ਇਹਨੂੰ ਇੱਕ ਲੋਕਾਂ ਨੇ ਉੱਥੇ ਇੱਕ ਜਿਹੜਾ ਹੈਗਾ ਉਹਨੂੰ ਹਾਦਸਾ ਮੰਨ ਲਿਆ।
ਸਰ, ਉਦੋਂ ਪੁਲਿਸ ਨੇ ਕੋਈ ਜਾਂਚ ਨਹੀਂ ਕੀਤੀ ਜੋ ਤਿੰਨ ਸਾਲ ਲੱਗੇ ਇਨਸਾਫ ਲਈ ਲਗਾਤਾਰ ਅਹ, ਪੀੜਤ ਇਨਸਾਫ ਦੀ ਮੰਗ ਕਰ ਰਿਹਾ ਸੀ, ਕਿ ਉਹ ਸਮੇਂ ਸਿਰ ਜਾਂਚ ਨਹੀਂ ਹੋਈ, ਇਹ ਲੱਗਦਾ ਹੈਗਾ?
ਨਹੀਂ, ਉਸ ਸਮੇਂ ਜਿਹੜਾ ਹੈਗਾ ਦੇਖੋ ਕੋ- ਕੋਈ ਵੀ ਪੁਲਿਸ ਵਾਲਾ ਵੀ ਜਿਹੜਾ ਹੈਗਾ ਜਾਦੂਗਰ ਨਹੀਂ ਹੁੰਦਾ, ਤੇ ਉਸ ਸਮੇਂ ਦੇ ਜੋ ਹਾਲਾਤ ਸੀਗੇ ਉਸ ਸਮੇਂ ਐਕਸੀਡੈਂਟ ਹੀ ਇਹ ਪਹਿਲੀ ਨਜ਼ਰ ਦੇ ਵਿੱਚ ਇਸ ਤਰ੍ਹਾਂ ਲੱਗਦਾ ਸੀਗਾ ਵੀ ਜਿਵੇਂ ਅਣਪਛਾਤੀ ਕੋਈ ਗੱਡੀ ਜਿਹੜੀ ਹੈਗੀ ਹੈ ਰਾਤ ਨੂੰ ਫੇਟ ਮਾਰ ਗਈ ਹੁੰਦੀ ਹੈਗੀ ਹੈ, ਤੇ ਉਹ ਜਿਹੜਾ ਹੈਗਾ ਉਸ ਕਰਕੇ ਜਿਹੜਾ ਹੈਗਾ ਮਤਲਬ ਉਹ ਜਿਹੜਾ ਨਹੀਂ ਪਤਾ ਉਸ ਸਮੇਂ ਲੱਗ ਸਕਿਆ, ਨਾ ਹੀ ਉਸ ਟਾਈਮ ਇਹਦਾ ਫਾਦਰ ਜਿਹੜਾ ਹੈਗਾ ਉਹ ਕੋਈ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਸੀਗਾ ਵੀ ਜਿਹੜਾ ਵੀ ਉਹ ਪ੍ਰੋਪਰ ਜਿਹੜਾ ਹੈਗਾ ਕੋਈ ਸਿਚੁਏਸ਼ਨ ਦੱਸ ਸਕੇ। ਕਿਸੇ ਵੀ ਬੰਦੇ ਨੂੰ ਅਰੈਸਟ ਕਰਨਾ ਜਾਂ ਕੋਈ ਮੁਕੱਦਮਾ ਦਰਜ ਕਰਨ ਲਈ ਜਿਹੜਾ ਹੈਗਾ ਹਾਲਾਤਾਂ ਨੂੰ ਔਰ ਐਵੀਡੈਂਸ ਦੀ ਜਿਹੜੀ ਹੈਗੀ ਹੈ ਜ਼ਰੂਰਤ ਹੁੰਦੀ ਹੈਗੀ ਹੈ। ਉਹ ਹਾਲਾਤ ਜਿਹੜੇ ਹੈਗੇ ਆ ਉਸ ਸਮੇਂ ਜਿਹੜਾ ਹੈਗਾ ਉਹ ਐਕਸੀਡੈਂਟ ਦੇ ਵੱਲ ਨੂੰ ਜਿਹੜੇ ਹੈਗੇ ਆ ਜਾ ਰਹੇ ਸੀਗੇ, ਮੈਨੂੰ ਜੋ ਜਾਪਦਾ ਉਹ ਇਸ ਕਰਕੇ ਜਿਹੜਾ ਹੈਗਾ ਇਹ ਉਸ ਸਮੇਂ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸੀ।
ਸਰ, ਪੁਲਿਸ ਕਿਵੇਂ ਕਲੂ ਤਾਈਂ ਪਹੁੰਚੀ ਹੁਣ, ਮਤਲਬ ਹੁਣ ਪੁਲਿਸ?
ਦੇਖੋ, ਇਹ ਜਿਹੜੇ ਹੈਗੇ ਆ ਤੁਹਾਨੂੰ ਦੱਸਿਆ ਖੁਫੀਆ ਸੋਰਸ ਪੁਲਿਸ ਦੇ ਹੁੰਦੇ ਹੈਗੇ ਆ, ਉਸ ਤੋਂ ਇਲਾਵਾ ਜਿਹੜਾ ਹੈਗਾ ਟੈਕਨੀਕਲ ਐਵੀਡੈਂਸ ਹੁੰਦੀ ਹੈ ਸਾਡੀ, ਤੇ ਬਾਕੀ ਹੋਰ ਜਿਹੜੇ ਹੈਗੇ ਆ ਗਵਾਹ ਹੈਗੇ ਆ ਸਾਡੇ ਕੋਲ ਜਿਹੜੇ ਇਹਦੇ ਵਿੱਚ ਮੁਕੱਦਮੇ ਦੇ ਵਿੱਚ ਜਿਹੜੇ ਹੈਗੇ ਆ ਉਹ ਗਵਾਹੀ ਦੇਣਗੇ।
ਮੇਰਾ ਨਾਮ ਜਸਵਿੰਦਰ ਸਿੰਘ ਉਰਫ ਸ਼ਿੰਗਰ, ਪਿੰਡ ਬਹਿਮਣ ਜੱਸਾ ਸਿੰਘ, ਸੈਨ ਆਫ ਸਰਦਾਰ ਅਰਜਨ ਸਿੰਘ।
ਅੱਛਾ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ, ਤਹਿਸੀਲ Talwandi sabo ਦਾ ਮੈਂ ਰਹਿਣ ਵਾਲਾ ਹਾਂ।
ਹਾਂਜੀ।
ਮੇਰੇ ਬੇਟੇ ਦਾ ਦੋ ਹਜ਼ਾਰ ਇੱਕੀ ਦੇ ਵਿੱਚ ਕਤਲ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਐਕਸੀਡੈਂਟ ਦਾ ਰੂਪ ਧਾਰ ਦਿੱਤਾ, ਪਰੰਤੂ ਉਹ ਐਕਸੀਡੈਂਟ ਨਹੀਂ ਸੀ, ਉਹਦਾ ਮਤਲਬ ਕਿ ਮਰਡਰ ਕੀਤਾ ਗਿਆ ਸੀ। ਪੁਲਿਸ ਦੇ ਮੈਂ ਕਾਫੀ ਤਰਲੇ ਮਿੰਨਤਾਂ ਕਰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕੀਤਾ। ਉਸ ਤੋਂ ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮਤਲਬ ਉਦੋਂ ਤੁਹਾਡੀ ਗੱਲ ਨਹੀਂ ਸੁਣੀ ਗਈ?
ਪਰ ਹੁਣ ਦੋ ਅਫਸਰ ਇਹੋ ਜਿਹੇ ਆਏ ਸੀ, DSP ਸਾਹਿਬ ਤੇ ਇੰਸਪੈਕਟਰ ਸਾਹਿਬ, ਜਿਨ੍ਹਾਂ ਨੇ ਮੇਰੇ ਮੇਰੀ ਮਤਲਬ ਕਿ ਪੂਰੀ ਤਸੱਲੀ ਦੇ ਨਾਲ ਇਨਕੁਆਰੀ ਕੀਤੀ। ਇਨਕੁਆਰੀ ਹੁੰਦੇ ਹੋਏ ਇਹਨਾਂ ਨੇ ਮਤਲਬ ਕਿ ਮੇਰੇ ਬੇਟੇ ਦਾ ਕਤਲ ਕੱਢਿਆ। ਕਤਲ ਕਰਨ ਵਾਲਾ ਮੇਰਾ ਸਕਾ ਬ੍ਰਦਰ ਰਮਿੰਦਰ ਸਿੰਘ, ਜੋ ਕਿ ਪੁਲਿਸ ਇੰਸਪੈਕਟਰ ਰਿਟਾਇਰਮੈਂਟ ਹੋਇਆ ਸੀ ਬਠਿੰਡਾ ਪੁਲਿਸ ਲਾਈਨ ਦੇ ਵਿੱਚੋਂ। ਇਹ ਆਪ ਆਪਦੇ ਚਾਰ ਬੰਦਿਆਂ ਸਮੇਤ, ਆਪਦੇ ਨਾਲ ਚਾਰ ਬੰਦੇ ਹੋਰ ਲੈ ਕੇ ਇਹਨਾਂ ਨੇ ਮਤਲਬ ਕਿ ਮੇਰੇ ਬੇਟੇ ਦਾ ਕਤਲ ਕੀਤਾ, ਜੋ ਕਿ ਕਬੂਲ ਹੋ ਚੁੱਕਾ ਹੈ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ, ਪਹਿਲੀ ਬੇਨਤੀ ਤਾਂ ਮੇਰੀ ਇਹੀ ਹੈ ਕਿ ਇਹਨਾਂ ਅਫਸਰਾਂ ਵਰਗਾ ਮਤਲਬ ਕਿ ਇਹ ਰੱਬ ਦਾ ਰੂਪ ਸਨ ਜਿਹੜੇ ਇਹ ਅਫਸਰ ਆਏ ਸੀ ਦੋਨੇ, ਇੰਸਪੈਕਟਰ ਸਾਹਿਬ ਤੇ ਡਿਪਟੀ ਸਾਹਿਬ। ਇਹਨਾਂ ਨੇ ਮਤਲਬ ਕਿ ਮੇਰੇ ਤੇ ਪੂਰਾ ਤਰਸਯੋਗ ਕਰਕੇ ਮੇਰੀ ਜਿਹੜੀ ਇਨਕੁਆਰੀ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕਿ ਜੋ ਕੰਮ ਕੀਤਾ ਬਿਲਕੁਲ ਸਹੀ ਕੀਤਾ ਤੇ ਮੇਰੇ ਬੇਟੇ ਦਾ ਮਤਲਬ ਕਿ ਇਹਨਾਂ ਨੇ ਕਤਲ ਕੱਢਿਆ ਜੀ।
ਤੁਸੀਂ ਉਦੋਂ ਤੋਂ ਗੇੜੇ ਮਾਰ ਰਹੇ ਸੀ ਥਾਣੇ ਵਿੱਚ ਜਾਂ ਫਿਰ ਹੁਣ ਇਹਨਾਂ ਨੇ ਆਪਣੇ ਆਪ ਕੇਸ ਖੋਲ੍ਹਿਆ ਉਹ?
ਨਹੀਂ ਮੈਡਮ, ਮੈਂ ਜਾਂਦਾ ਰਿਹਾ, ਪਰ ਮਤਲਬ ਕਿ ਕੋਈ ਸਬੂਤ ਨਹੀਂ ਇਹਨਾਂ ਨੂੰ ਮਿਲਿਆ। ਜਿਸ ਦਿਨ ਇਹਨਾਂ ਨੂੰ ਸਬੂਤ ਮਿਲ ਗਿਆ, ਇਹਨਾਂ ਨੇ ਮੈਨੂੰ ਆਪ ਦੀ ਆਪ ਬੁਲਾ ਕੇ ਵੀ ਜਸਵਿੰਦਰ ਸਿੰਘ ਸਾਡੇ ਕੋਲੇ ਆ। ਮੈਂ ਇਹਨਾਂ ਦੇ ਕੋਲੇ ਗਿਆ, ਇਹ ਕਹਿੰਦਾ ਵੀ ਮਤਲਬ ਕਿ ਤੇਰੇ ਬੇਟੇ ਦਾ ਕਤਲ ਹੋਇਆ, ਸਾਨੂੰ ਪੂ- ਪੱਕੇ ਸਬੂਤ ਮਿਲ ਗਏ, ਆਪਾਂ ਇਹ ਕਤਲ ਕੱਢਣਾ ਹੈ। ਫਿਰ ਇਹਨਾਂ ਨੇ ਮਤਲਬ ਕਿ ਜੀ ਪੂਰੇ ਸਬੂਤ ਲੈ ਕੇ ਰਮਿੰਦਰ ਸਿੰਘ ਤੇ ਕੇਸ ਬਣਾਇਆ। ਰਮਿੰਦਰ ਸਿੰਘ ਦੇ ਨਾਲ ਚਾਰ ਹੋਰ ਵਿਅਕਤੀ ਨੇ, ਇੱਕ ਧੰਨਾ ਸਿੰਘ, ਇੱਕ ਲਖਵੀਰ ਸਿੰਘ ਲੱਖੀ, ਚਾਰ ਅ, ਦੋ ਮਤਲਬ ਕਿ ਹੋਰ ਇਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਨੇ। ਉਹਨਾਂ ਦੇ ਬਾਰੇ ਅਜੇ ਤੱਕ ਕੋਈ ਪ੍ਰੂਫ ਨਹੀਂ ਮਿਲਿਆ ਵੀ ਕੌਣ ਨੇ। ਤੇ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਹੈ। ਖਾਸ ਕਰਕੇ ਜਿਹੜਾ ਰਮਿੰਦਰ ਸਿੰਘ ਸਾਬਕਾ ਇੰਸਪੈਕਟਰ ਹੈ, ਇਹਨੂੰ ਤਾਂ ਜ਼ਰੂਰ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹਨੂੰ ਤਾਂ ਜ਼ਰੂਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਮਤਲਬ ਕਿ ਹੋਰ ਵੀ ਲੋਕਾਂ ਨੂੰ, ਜਿਹੜੇ ਪੁਲਿਸ ਅਫਸਰ ਰਿਟਾਇਰਮੈਂਟ ਹੋਏ ਨੇ, ਉਹਨਾਂ ਨੂੰ ਵੀ ਨਕਸ਼ਲ ਪੈ ਜੇ ਵੀ ਇਹ ਮਾੜੇ ਕੰਮ ਕਰਨ ਦਾ ਨਤੀਜਾ ਮਾੜਾ ਨਿਕਲਦਾ ਹੈ। ਮੈਂ ਪਰਮਾਤਮਾ ਅੱਗੇ ਵੀ ਇਹੀ ਅਰਦਾਸ ਕਰਦਾ ਵੀ ਇਹਨਾਂ ਦੋਨਾਂ ਅਫਸਰਾਂ ਦੀ ਬਹੁਤ ਤਰੱਕੀ ਹੋਵੇ, ਤਾਂ ਜੋ ਲੋਕਾਂ ਨੂੰ ਮਤਲਬ ਕਿ ਪਤਾ ਲੱਗ ਸਕੇ। ਆਹ ਦੇਖੋ ਜੀ, ਮੇਰਾ ਇਹੋ ਜਿਹਾ ਬੇਟਾ ਸੀ, ਕਦੇ ਜ਼ਿੰਦਗੀ ਦੇ ਵਿੱਚ ਭੁੱਲਿਆ ਨਹੀਂ ਜਾ ਸਕਦਾ, ਕਿਉਂਕਿ ਐਡਾ ਹੁ- ਹੁਨਰਹਾਰ ਜਵਾਕ ਸੀਗਾ ਇਹ। ਕਦੇ ਇਸ ਨੇ ਕੋਈ ਗਲਤੀ ਨਹੀਂ ਕੀਤੀ ਸੀਗੀ, ਨਾ ਹੀ ਇਹ ਗਲਤੀ ਨੂੰ ਸਹਿਣ ਕਰਦਾ ਸੀਗਾ ਜੀ। ਮੈਂ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਜੀ, ਇੱਕ ਤਾਂ ਇਹਨਾਂ ਅਫਸਰਾਂ ਨੂੰ ਤਰੱਕੀ ਬਖਸ਼ੀ ਜਾਵੇ ਜੀ, ਇੱਕ ਮੇਰੇ ਬੇਟੇ ਦਾ ਮੈਨੂੰ ਪੂਰਾ ਪੂਰਾ ਇਨਸਾਫ ਦਿਵਾਇਆ ਜਾਵੇ। ਮੇਰੀ ਗਵਰਨਮੈਂਟ ਅੱਗੇ ਬੇਨਤੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।